ਅੱਜ 25 ਤਾਰੀਖ਼ ਦੇ mosam ਦੀ, ਜਿਵੇਂ ਰਾਤ ਵੀ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਅੱਜ 25 ਤਾਰੀਖ਼ ਨੂੰ ਵੀ ਝੜੀਨੁਮਾ ਮਾਹੌਲ ਰਹਿ ਸਕਦਾ ਹੈ। ਮੀਂਹ ਦੀਆਂ ਕਾਰਵਾਈਆਂ ਸਵੇਰ ਦੇ ਸਮੇਂ ਤੋਂ ਹੀ ਦੇਖਣ ਨੂੰ ਮਿਲ ਸਕਦੀਆਂ ਨੇ। ਤਾਂ ਇਸ ਸਮੇਂ ਕਈ ਇਲਾਕਿਆਂ ਦੇ ਵਿੱਚ ਮੀਂਹ ਆ ਜਿਹੜਾ ਉਹ ਪੈ ਰਿਹਾ, ਕਈ ਦੇ ਵਿੱਚ ਬੱਦਲਾਂ ਦੀ ਆਵਾਜਾਈ ਬਣੀ ਹੋਈ ਹੈ ਤੇ mosam ਸੁਹਾਵਣਾ ਜਿਹਾ ਬਣਿਆ ਹੋਇਆ ਕਿ ਹੁਮਸ ਭਰੀ ਗਰਮੀ ਤੋਂ ਰਾਹਤ ਆ ਜਿਹੜੀ ਉਹ ਬਣੀ ਹੋਈ ਹੈ। ਤੇ ਤੁਸੀਂ ਵੀ ਕਮੈਂਟ ਕਰਕੇ ਸਾਨੂੰ ਆਪਣੇ ਇਲਾਕੇ ਬਾਰੇ ਜ਼ਰੂਰ ਦੱਸਣਾ, ਜਾਂ ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਵੀਡੀਓ ਬਣਾ ਕੇ ਭੇਜ ਸਕਦੇ ਹੋ, ਆਪਣਾ ਨਾਮ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ। ਤੇ ਇਸ ਸਮੇਂ ਅੱਜ ਦੀ ਗੱਲਬਾਤ ਕਰਦੇ ਹਾਂ ਤਾਂ ਅੱਜ ਮੀਂਹ ਹੈ ਜਿਹੜਾ ਉਹ Punjab ਦੇ ਬਹੁਤੇ ਖੇਤਰਾਂ ਦੇ ਵਿੱਚ ਪੈਂਦਾ ਹੋਇਆ ਨਜ਼ਰ ਆਊਗਾ। ਕਦੇ ਧੁੱਪ ਨਿਕਲੂਗੀ ਥੋੜ੍ਹੀ ਬਹੁਤ, ਕਦੇ ਮੀਂਹ ਆਊਗਾ, ਇਸੇ ਤਰ੍ਹਾਂ ਲਗਾਤਾਰ ਜਾਰੀ ਰਹਿਣਗੀਆਂ ਕਾਰਵਾਈਆਂ। ਰਾਤ ਆਪਾਂ ਇਹੀ ਦੱਸਿਆ ਸੀ ਤੁਹਾਨੂੰ ਲਾਈਵ ਹੋ ਕੇ ਕਿ ਅੱਜ ਜਿਹੜਾ ਮੀਂਹ ਆ ਉਹ ਅੱਜ ਆਪਾਂ ਨੂੰ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਵੀ ਦੇਖਣ ਨੂੰ ਮਿਲੂਗਾ। ਤਾਂ ਇਸ ਸਮੇਂ ਵੀ ਮੀਂਹ ਵੀ ਜਿਹੜਾ ਪੈ ਰਿਹਾ ਹੈ। ਜੇਕਰ ਤੁਹਾਨੂੰ ਅਸੀਂ ਲਾਈਵ ਕੈਮਰੇ ਦੀ ਅਪਡੇਟ ਦੇ ਮੁਤਾਬਕ ਦਿਖਾਈਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦਿਖਾਵਾਂਗੇ, ਕਿਉਂਕਿ ਫਿਲਹਾਲ ਬਿਜੀ ਹਾਂ ਤੇ ਇਸ ਕਰਕੇ ਜਿਹੜੇ ਮੀਂਹ ਆ ਉਹ ਪੈ ਰਿਹਾ। ਕਈ ਇਲਾਕਿਆਂ ਵਿੱਚ ਕਿਣਮਣ ਕਣੀ, ਬੂੰਦਾਬਾਂਦੀ, ਹਲਕੀ ਹਲਕੀ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਤਾਂ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਯਾਨੀ ਕਿ 10-11 ਵਜੇ ਤੱਕ ਤਾਂ ਇਹ ਕਾਰਵਾਈਆਂ ਜਾਰੀ ਰਹਿਣਗੀਆਂ। ਉਸ ਤੋਂ ਬਾਅਦ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੀ ਧੁੱਪ ਛਾਂ ਵਾਲਾ mosam ਬਣ ਸਕਦਾ ਹੈ ਤੇ ਮੀਂਹ ਆ ਜਿਹੜਾ ਦੁਪਹਿਰ ਤੋਂ ਬਾਅਦ ਵੀ ਜਿਹੜਾ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਅਸੀਂ ਜੋ ਵੀ ਅਪਡੇਟ ਦੁਪਹਿਰ ਤੋਂ ਬਾਅਦ ਦੀ ਹੋਊਗੀ ਲਾਈਵ ਹੋ ਕੇ ਸਾਂਝੀ ਕਰਾਂਗੇ, ਜਾਂ ਤੁਹਾਨੂੰ ਮੀਂਹ ਦੀਆਂ ਤਸਵੀਰਾਂ ਵੀ ਲਾਈਵ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਕਈ ਵੀਡੀਓਜ਼ ਦੇ ਵਿੱਚ ਇੱਕ ਆਵਾਜ਼ ਬਦਲ ਜਾਂਦੀ ਹੈ ਦੋਸਤੋ, ਉੱਪਰ ਜਿਹੜੀ ਸੈਟਿੰਗ ਦਾ ਬਟਨ ਦਿੱਤਾ ਹੋਇਆ, ਜਦੋਂ ਤੁਸੀਂ YouTube ਖੋਲ੍ਹਦੇ ਹੋ ਤਾਂ ਵੀਡੀਓ ਦੇ ਉੱਪਰਲੇ ਪਾਸੇ ਇੱਕ ਸੈਟਿੰਗ ਦਾ ਬਟਨ ਆ, ਤਾਂ ਉੱਥੇ ਜਾ ਕੇ ਤੁਸੀਂ ਪੰਜਾਬੀ ਕਰ ਸਕਦੇ ਹੋ। ਤਾਂ ਇੰਗਲਿਸ਼ ਦੇ ਵਿੱਚ ਕਈ ਵਾਰੀ ਆਵਾਜ਼ ਆਉਣ ਲੱਗ ਜਾਂਦੀ ਹੈ, ਤਾਂ ਉਸ ਦੇ ਵਿੱਚ ਜਾ ਕੇ ਸੈਟਿੰਗ ਕਰ ਸਕਦੇ ਹੋ। ਤੇ ਅੱਜ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਲੁਧਿਆਣਾ ਤੇ ਉਸੇ ਤਰ੍ਹਾਂ ਨਵਾਂ ਸ਼ਹਿਰ, ਹੁਸ਼ਿਆਰਪੁਰ, ਰੋਪੜ, ਨੰਗਲ, ਅਨੰਦਪੁਰ ਸਾਹਿਬ ਦੇ ਇਲਾਕਿਆਂ ਦੇ ਵਿੱਚ ਵੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੁਪਹਿਰ ਤੋਂ ਪਹਿਲਾਂ ਪਹਿਲਾਂ ਦੇਖਣ ਨੂੰ ਮਿਲਣਗੀਆਂ। ਤੇ ਦੂਸਰੀ ਸਾਈਡ ਜਿਹੜੇ ਕਿ ਤਰਨਤਾਰਨ ਸਾਹਿਬ, ਫਿਰੋਜ਼ਪੁਰ ਦੇ ਇਲਾਕੇ, ਮੋਗੇ ਦੇ ਇਲਾਕੇ, ਤਾਂ ਉਹਨਾਂ ਦੇ ਵਿੱਚ ਵੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਕਦੇ ਕਿਤੇ ਕਦੇ ਕਿਤੇ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਤਾਂ ਜਦੋਂ ਵੀ ਬਦਲਾਵ ਹੁੰਦਾ ਜਾਂ ਵੀਡੀਓ ਸੈਟਲਾਈਟ ਦੇ ਵਿੱਚ ਕੋਈ ਤਸਵੀਰ ਬਦਲ ਕੇ ਦਿਖਾਈ ਦਿੰਦੀ ਹੈ ਤਾਂ ਉਹ ਜਾਣਕਾਰੀ ਅਸੀਂ ਲਾਈਵ ਹੋ ਕੇ ਦੁਬਾਰਾ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਅੱਜ 25 ਤਾਰੀਖ਼ ਨੂੰ ਵੀ ਮੀਂਹ ਦੀਆਂ ਕਾਰਵਾਈਆਂ ਜਾਰੀ ਰਹਿਣਗੀਆਂ। ਹੋ ਸਕਦਾ ਕੱਲ੍ਹ ਨੂੰ 26 ਤਾਰੀਖ਼ ਨੂੰ ਵੀ ਝੜੀਨੁਮਾ ਮਾਹੌਲ ਜਿਹੜਾ ਬਣਾ ਹੋਇਆ ਨਜ਼ਰ ਆਵੇ, ਕਿਉਂਕਿ ਕੱਲ੍ਹ ਨੂੰ ਵੀ ਜਿਹੜੀਆਂ ਤਸਵੀਰਾਂ ਨੇ ਸਾਨੂੰ ਜਿਹੜੀ ਅਸੀਂ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ ਦੇਖੀਆਂ ਨੇ ਤਾਂ ਉਹਨਾਂ ਦੇ ਵਿੱਚ 70 ਤੋਂ 80% ਜਿਹੜੇ ਚਾਂਸ ਦਿਖਾਈ ਦੇ ਰਹੇ ਨੇ। ਅੱਜ ਜਿਹੜੇ 90 ਤੋਂ 92% ਜਿਹੜੇ ਚਾਂਸ ਮੀਂਹ ਦੇ ਦਿਖਾਈ ਦੇ ਰਹੇ ਨੇ। ਤਾਂ ਇੰਨੀ ਕੁ ਜਾਣਕਾਰੀ ਦੋਸਤੋ, ਫਿਰ ਦੁਬਾਰਾ ਮਿਲਦੇ ਹਾਂ ਲਾਈਵ ਨਵੀਂ ਅਪਡੇਟ ਦੇ ਵਿੱਚ।
ਤੁਸੀਂ ਜੁੜੇ ਰਹੋ ਸਾਡੇ ਨਾਲ ਚੈਨਲ ਦੇ ਉੱਤੇ, Mosam Punjab TV ਉੱਤੇ, ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਉੱਤੇ ਤੇ ਇੰਸਟਾਗ੍ਰਾਮ ਪੇਜ Mosam Punjab TV ਦੇ ਉੱਤੇ। ਤੇ ਜਰੂਰ ਦੋਸਤੋ, ਆਪਣੇ ਇਲਾਕੇ ਦੀਆਂ ਤਸਵੀਰਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਭੇਜਿਓ ਤੇ ਅਸੀਂ ਉਹਨਾਂ ਵੀਡੀਓ ਨੂੰ ਤੁਹਾਡਿਆਂ ਨੂੰ ਆਪਣੇ YouTube channel ਤੇ Facebook ID ਦੇ ਉੱਤੇ ਸ਼ੇਅਰ ਕਰਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।
ਜੈ ਜੱਟਾਂ।